ਚੋਣਾਂ ਦੇ ਵਿਚਾਲੇ ਕਮੈਂਟਰੀ ਬਾਕਸ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ Navjot Singh Sidhu. ਤਕਰੀਬਨ ਇੱਕ ਦਹਾਕੇ ਬਾਅਦ ਮਾਈਕ ਤੇ ਕਮਬੈਕ। ਬਾਈ ਤਰੀਕ ਨੂੰ ਹੋਣ ਵਾਲੇ ਪਹਿਲੇ IPL ਮੁਕਾਬਲੇ ਵਿੱਚ ਹਿੰਦੀ ਵਿੱਚ ਕਰਨਗੇ ਕਮੈਂਟਰੀ। ਆਖਿਰਕਾਰ ਅੱਜ ਹੋਵੇਗਾ ਹਰਿਆਣਾ ਕੈਬਨਿਟ ਦਾ ਵਿਸਥਾਰ। ਰਾਜ ਭਵਨ ਦੇ ਵਿੱਚ ਸਾਢੇ ਚਾਰ ਵਜੇ ਹੋਵੇਗਾ ਸਹੁੰ ਚੁੱਕ ਸਮਾਗਮ। ਅਨਿਲ ਵਿਜ ਦੇ ਦੁਬਾਰਾ ਮੰਤਰੀ ਬਣਨ ਤੇ ਸ਼ਸ਼ੋਪੰਜ ਬਰਕਰਾਰ। ਸਾਬਕਾ ਮੰਤਰੀ ਅਨਿਲ ਵਿਜ ਨੂੰ ਮਿਲੇ ਬਿਨਾਂ ਹੀ ਅੰਬਾਲਾ ਤੋਂ ਰਵਾਨਾ ਹੋਏ ਸੀਐਮ ਨਾਇਬ ਸਿੰਘ ਸੈਣੀ। ਸਰਕਾਰ ਦੇ ਦੁਬਾਰਾ ਗਠਨ ਤੋਂ ਬਾਅਦ ਤੋਂ ਹੀ ਨਾਰਾਜ਼ ਨੇ ਵਿਜ। ਪਹਿਲਾਂ ਸੀਐਮ ਨੇ ਕਹੀ ਸੀ ਵਿਜ ਦੇ ਨਾਲ ਮੁਲਾਕਾਤ ਦੀ ਗੱਲ। ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਈਡੀ ਦਾ ਵੱਡਾ ਦਾਅਵਾ, ਕਿਹਾ ਕਿ ਕਵਿਤਾ ਨੇ ਆਮ ਆਦਮੀ ਪਾਰਟੀ ਲੀਡਰ ਕੇਜਰੀਵਾਲ ਦੇ ਨਾਲ ਮਿਲ ਕੇ ਘੜੀ ਸਾਜ਼ਿਸ਼। ਤਾਂ ਆਮ ਆਦਮੀ ਪਾਰਟੀ ਦਾ ਪਲਟਵਾਰ, ਈਡੀ ਦੇ ਕੋਲ ਕੇਜਰੀਵਾਲ ਦੇ ਖਿਲਾਫ ਕੋਈ ਸਬੂਤ ਨਹੀਂ। ਬੀਜੇਪੀ ਦਾ ਸਿਆਸੀ ਹਥਿਆਰ ਬਣ ਕੇ ਰਹਿ ਗਈ ਏਜੰਸੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੀਐਮ ਮਾਨ ਦੇ ਖਿਲਾਫ ਕੀਤੇ ਮਾਨਹਾਨੀ ਦੇ ਮੁਕੱਦਮੇ ਦੀ ਤਰੀਕ ਅੱਜ। ਮੁਕਤਸਰ ਸਾਹਿਬ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਸੁਖਬੀਰ ਬਾਦਲ ਨੇ ਆਪਣੇ ਪਰਿਵਾਰ ਤੇ ਨਿੱਜੀ ਵਪਾਰ ਤੇ ਸੀਐਮ ਦੀਆਂ ਟਿੱਪਣੀਆਂ ਦੇ ਖਿਲਾਫ ਕੀਤਾ ਹੈ ਕੇਸ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਭੜਕੇ ਸੀਐਮ ਮਾਨ, ਕਿਹਾ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਲਈ ਹਾੜੇ ਕੱਢਣ ਦੀ ਥਾਂ ਕਰੋ ਪੰਜਾਬ ਦੇ ਮੁੱਦਿਆਂ ਦੀ ਫਿਕਰ। ਬਿਆਨਬਾਜ਼ੀ ਕਰਨ ਤੋਂ ਪਹਿਲਾਂ ਦੱਸ ਦਿਆ ਕਰੋ ਕਿਹੜੀ ਪਾਰਟੀ ਤਰਫੋਂ ਕਰ ਰਹੇ ਹੋ ਗੱਲ। ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਕਾਂਗਰਸ ਦਾ ਮੰਥਨ। ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਮੈਨੀਫੈਸਟੋ ਤੇ ਹੋ ਸਕਦਾ ਹੈ ਫਾਈਨਲ। ਸ਼ਾਮ ਨੂੰ ਚੋਣ ਕਮੇਟੀ ਦੀ ਮੀਟਿੰਗ ਦੇ ਵਿੱਚ ਉਮੀਦਵਾਰਾਂ ਦੀ ਤੀਜੀ ਲਿਸਟ ਤੇ ਲੱਗ ਸਕਦੀ ਹੈ ਮੋਹਰ। ਨਾਗਰਿਕਤਾ ਸੋਧ ਕਾਨੂੰਨ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅੱਜ। ਸੀਏਏ ਦੇ ਖਿਲਾਫ ਦਾਖਲ ਨੇ ਦੋ ਸੌ ਪਟੀਸ਼ਨਾਂ, ਕਾਨੂੰਨ ਨੂੰ ਦੱਸਿਆ ਹੈ ਸਮਾਨਤਾ ਦੇ ਅਧਿਕਾਰ ਦੀ ਉਲੰਘਣਾ। ਅਤੇ ਪੁਲਿਸ ਕਾਂਸਟੇਬਲ ਨੂੰ ਮਾਰਨ ਵਾਲਾ ਬਦਮਾਸ਼ ਰਾਣਾ ਮਨਸੂਰਪੁਰੀਆ ਐਨਕਾਊਂਟਰ ਵਿੱਚ ਢੇਰ। ਚੌਵੀ ਘੰਟਿਆਂ ਵਿੱਚ ਹੀ ਪੁਲਿਸ ਨੇ ਮਾਰਿਆ। ਮੁਕੇਰੀਆਂ ਦੇ ਵਿੱਚ ਰੇਡ ਕਰਨ ਗਈ ਸੀਆਈਏ ਦੀ ਟੀਮ ਤੇ ਕੀਤਾ ਸੀ ਹਮਲਾ। news eighteen punjab haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਚੋਣਾਂ ਦੇ ਵਿਚਾਲੇ Navjot Singh Sidhu ਨੂੰ ਸਿਆਸੀ ਸਟੇਜ ਦੀ ਬਜਾਏ ਕਮੈਂਟਰੀ ਬਾਕਸ ਤੋਂ ਲੋਕ ਸੁਣਨਗੇ। ਨਵਜੋਤ ਸਿੰਘ Sidhu ਦੀ ਕਮੈਂਟਰੀ ਬਾਕਸ ਦੇ ਵਿੱਚ ਵਾਪਸੀ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਕਮੈਂਟਰੀ ਵਿੱਚ ਵਾਪਸੀ ਕਰਨਗੇ Navjot Singh Sidhu. ਤਕਰੀਬਨ ਇੱਕ ਦਹਾਕੇ ਬਾਅਦ ਕਮੈਂਟਰੀ ਬਾਕਸ ਦੇ ਵਿੱਚ Navjot Singh Sidhu ਦੀ ਆਵਾਜ਼ ਗੂੰਜੇਗੀ। ਜੀ ਹਾਂ, IPL ਤੋਂ ਕਮੈਂਟਰੀ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ Navjot Singh Sidhu. ਬਾਈ ਤਰੀਕ ਨੂੰ ਹੋਣ ਵਾਲੇ ਪਹਿਲੇ ਮੁਕਾਬਲੇ ਦੇ ਵਿੱਚ ਹਿੰਦੀ ਕਮੈਂਟਰੀ ਕਰਨਗੇ ਗੁਰੂ। ਗੁਰੂ ਦਾ ਕਮਬੈਕ ਕਮੈਂਟਰੀ ਬਾਕਸ ਵਿੱਚ ਹੋਣ ਜਾ ਰਿਹਾ ਹੈ। ਸੋ ਉਹਨਾਂ ਦੀ ਫੈਨ ਫੋਲੋਇੰਗ ਦੇ ਲਈ ਆਪਣੇ ਆਪ ਵਿੱਚ ਇੱਕ ਵੱਡਾ ਇੱਕ ਸੁਨੇਹਾ ਹੈਗਾ ਕਿ ਜਿਹੜੇ Navjot Singh Sidhu ਦੀ ਕਮੈਂਟਰੀ, ਕਿਉਂਕਿ ਉਹਨਾਂ ਨੂੰ ਦੋ ਤਿੰਨ ਚੀਜ਼ਾਂ ਦਾ ਉਹਨਾਂ ਨੂੰ ਐਕਸਪਰਟ ਮੰਨਿਆ ਜਾਂਦਾ ਹੈ। ਕ੍ਰਿਕਟ ਉਹਨਾਂ ਦਾ ਖੇਡ ਰਿਹਾ, ਉਹਨਾਂ ਦਾ ਪੈਸ਼ਨ ਰਿਹਾ, ਉਹ ਜਿਸ ਤਰੀਕੇ ਖੇਡਦੇ ਰਹੇ ਨੇ ਔਰ ਉਸ ਤੋਂ ਬਾਅਦ ਜਦੋਂ ਕਮੈਂਟਰੀ ਬਾਕਸ ਦੇ ਵਿੱਚ ਬਹਿ ਕੇ ਕਮੈਂਟਰੀ ਕਰਦੇ ਸੀ, ਉਸ ਨੂੰ ਸੁਣਨ ਦੇ ਲਈ ਲੋਕ ਬੇਤਾਬ ਰਹਿੰਦੇ ਸੀ ਤੇ ਉਸੇ ਕਮੈਂਟਰੀ ਬਾਕਸ ਦੇ ਵਿੱਚ ਨਵਜੋਤ ਸਿੰਘ Sidhu ਵਾਪਸ ਆ ਰਹੇ ਨੇ। ਇੱਕ ਦਹਾਕੇ ਬਾਅਦ ਇਹ ਵਾਪਸੀ ਹੋ ਰਹੀ ਹੈ ਔਰ IPL ਦੇ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਨਵਜੋਤ ਸਿੰਘ Sidhu ਦੀ ਕਮੈਂਟਰੀ ਦੇ ਨਾਲ ਹੋਣ ਜਾ ਰਹੀ ਹੈ। ਕਮੈਂਟਰੀ ਬਾਕਸ ਦੇ ਵਿੱਚ ਨਵਜੋਤ ਸਿੰਘ Sidhu ਦੀ ਵਾਪਸੀ ਹੋਵੇਗੀ। ਗੁਰੂ ਦਾ ਕਮਬੈਕ ਕਮੈਂਟਰੀ ਬਾਕਸ ਦੇ ਵਿੱਚ ਹੋਣ ਜਾ ਰਿਹਾ। ਜਿਹੜੀ ਖਬਰ ਸਾਹਮਣੇ ਆਈ ਹੈ, ਬਾਈ ਤਰੀਕ ਨੂੰ ਹੋਣ ਵਾਲੇ ਪਹਿਲੇ ਮੁਕਾਬਲੇ ਦੇ ਵਿੱਚ ਹਿੰਦੀ ਕਮੈਂਟਰੀ ਕਰਨਗੇ ਨਵਜੋਤ ਸਿੰਘ Sidhu. ਸ਼ਾਇਰਾਨਾ ਅੰਦਾਜ਼, ਜ਼ਬਾਨ ਤੇ ਹਿੰਦੀ ਜ਼ਬਾਨ ਹੋਵੇ, ਉਰਦੂ ਜ਼ਬਾਨ ਹੋਵੇ, ਇੰਗਲਿਸ਼ ਹੋਵੇ, ਹਰ ਹਰ ਜ਼ਬਾਨ ਤੇ ਉਹਨਾਂ ਦੀ ਪਕੜ ਔਰ ਉਸ ਤੋਂ ਬਾਅਦ ਜਿਸ ਤਰੀਕੇ ਜਿਸ ਅੰਦਾਜ਼ ਦੇ ਵਿੱਚ ਉਹ ਕਮੈਂਟਰੀ ਕਰਦੇ ਨੇ ਉਹ ਆਪਣੇ ਆਪ ਵਿੱਚ ਬਿਲਕੁਲ ਵੱਖਰਾ। ਸੋ ਇਹ ਸਭ ਕੁਝ ਇਹ ਇਹ ਕਮੈਂਟਰੀ ਜਿਹੜੀ ਹੈਗੀ ਹੈ, ਗੁਰੂ ਦੀ ਇਹ ਕਮੈਂਟਰੀ ਸੁਣਨ ਨੂੰ ਮਿਲੇਗੀ। ਤਕਰੀਬਨ ਇੱਕ ਦਹਾਕੇ ਬਾਅਦ ਨਵਜੋਤ ਸਿੰਘ Sidhu ਐਂਟਰੀ ਕਰਨ ਜਾ ਰਹੇ ਨੇ ਕਮੈਂਟਰੀ ਬਾਕਸ ਦੇ ਵਿੱਚ। ਬਾਈ ਤਰੀਕ ਨੂੰ ਹੋਣਾ ਹੈ IPL ਦਾ ਪਹਿਲਾ ਮੁਕਾਬਲਾ ਔਰ ਹਿੰਦੀ ਕਮੈਂਟਰੀ ਕਰਨਗੇ ਨਵਜੋਤ ਸਿੰਘ Sidhu. ਸੋ ਨਵਜੋਤ ਸਿੰਘ Sidhu ਦੀ ਕਮੈਂਟਰੀ ਬਾਕਸ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਗੁਰੂ ਦੀ ਇਸ ਵਾਪਸੀ ਦੇ ਨਾਲ ਫੈਨਸ ਨੂੰ ਖਾਸੀਆਂ ਉਮੀਦਾਂ ਨੇ। ਉਹਨਾਂ ਦੇ ਚਾਹਣ ਵਾਲੇ ਜਿਹੜੇ ਉਹਨਾਂ ਨੂੰ ਇੱਕ ਕ੍ਰਿਕਟਰ ਵਾਂਗ ਜ਼ਿਆਦਾ ਯਾਦ ਰੱਖਦੇ ਨੇ, ਕਿਉਂਕਿ ਸਿਆਸਤ ਜਿਹੜੀ ਹੈਗੀ ਉਹ ਵਿਚਾਰਾਂ ਦਾ ਵਖਰੇਵਾ ਹੋ ਸਕਦਾ ਹੈ, ਪਰ ਕ੍ਰਿਕਟ ਜਿਸ ਦੇ ਬਾਰੇ ਦੇਸ਼ ਦੇ ਵਿੱਚ ਕਿਹਾ ਜਾਂਦਾ ਹੈ ਕਿ ਕ੍ਰਿਕਟ ਭਾਰਤ ਦੇ ਵਿੱਚ ਕਦੇ-ਕਦੇ ਇੰਜ ਲੱਗਦਾ ਹੈ ਕਿ ਇਸ ਦੇਸ਼ ਦਾ ਧਰਮ ਬਣ ਗਿਆ ਹੈ। ਜਦੋਂ ਉਸ ਦੀ ਫੈਨ ਫੋਲੋਇੰਗ ਦੇਖੀ ਜਾਂਦੀ ਹੈ, ਹਰ ਧਰਮ, ਹਰ ਮਜ਼ਹਬ ਦੇ ਲੋਕ, ਹਰ ਕੋਈ, ਕਿਉਂਕਿ ਖੇਡ ਹੈ, ਖੇਡ ਨੂੰ ਖੇਡ ਦੀ ਭਾਵਨਾ ਦੇ ਨਾਲ ਖੇਡਿਆ ਜਾਂਦਾ ਹੈ ਔਰ ਉਸ ਦੇ ਵਿੱਚ ਹਰ ਤਰ੍ਹਾਂ ਦੇ ਲੋਕ, ਹਰ ਇਹ ਕਹਿ ਲਿਆ ਜਾਵੇ ਕਿ ਹਰ ਹਿੱਸੇ ਦੇ ਲੋਕ, ਹਰ ਸੂਬੇ ਦੇ ਲੋਕ ਸ਼ਾਮਿਲ ਹੁੰਦੇ ਨੇ। ਔਰ ਹੁਣ ਵਾਪਸੀ ਕਰਨ ਜਾ ਰਹੇ ਨੇ ਨਵਜੋਤ ਸਿੰਘ Sidhu ਕਮੈਂਟਰੀ ਬਾਕਸ ਦੇ ਵਿੱਚ। ਸੋਸ਼ਲ ਮੀਡੀਆ ਤੇ ਇਹ ਪੋਸਟ ਪਾਈ ਗਈ ਹੈ ਤੇ ਉਸ ਪੋਸਟ ਦੇ ਵਿੱਚ ਲਿਖਿਆ ਗਿਆ ਬਕਾਇਦਾ, Sardar of commentary box Navjot Singh Sidhu, ਯਾਨੀ ਉਹਨਾਂ ਦੀ ਵਾਪਸੀ ਦਾ ਜ਼ਿਕਰ ਕੀਤਾ ਗਿਆ ਹੈ। ਔਰ ਨਵਜੋਤ ਸਿੰਘ Sidhu ਦਾ ਇਹ ਅੰਦਾਜ਼, ਉਹਨਾਂ ਦੀ ਕਮੈਂਟਰੀ ਦਾ ਅੰਦਾਜ਼ ਇੱਕ ਵਾਰ ਫੇਰ ਸੁਣਨ ਨੂੰ ਮਿਲੇਗਾ। ਜਿਸ ਤਰੀਕੇ ਖੇਡ ਦੇ ਮੈਦਾਨ ਦਾ ਜੋਸ਼ ਉਹ ਦਰਸ਼ਕਾਂ ਤੱਕ ਪਹੁੰਚਾਉਂਦੇ ਨੇ। ਹਾਲਾਂਕਿ ਹੁਣ ਇੱਕ ਸਿਨੈਰੀਓ ਚੇਂਜ ਹੋਇਆ ਹੈ, ਇੱਕ ਸਿਨੈਰੀਓ ਚੇਂਜ ਹੋਇਆ ਜਿਸ ਦੇ ਵਿੱਚ ਹੁਣ ਲੋਕ ਮੋਬਾਈਲ ਤੇ ਵੀ ਕ੍ਰਿਕਟ ਮੈਚ ਵੇਖ ਲੈਂਦੇ ਸੀ, ਵੇਖ ਲੈਂਦੇ ਨੇ ਤੇ ਇੱਕ ਇੱਕ ਉਹ ਦੌਰ ਸੀਗਾ ਜਦੋਂ ਲੋਕ ਸਿਰਫ ਕਮੈਂਟਰੀ ਸੁਣਦੇ ਸੀ ਔਰ ਕਮੈਂਟਰੀ ਸੁਣ ਕੇ ਇਮੇਜਿਨ ਕਰਦੇ ਸੀ ਕਿ ਗਰਾਊਂਡ ਦੇ ਵਿੱਚ ਅਸਲ ਦੇ ਵਿੱਚ ਹੋ ਕੀ ਰਿਹਾ ਹੋਵੇਗਾ। ਬਹੁਤ ਸਾਰੀਆਂ ਥਾਵਾਂ ਤੇ ਲੋਕ ਹਜੇ ਵੀ, ਜਿਹੜੇ ਲੋਕ ਟਰੈਵਲ ਕਰ ਰਹੇ ਹੁੰਦੇ ਨੇ, ਜਿਹੜੇ ਲੋਕ ਫੈਨ ਨੇ ਕ੍ਰਿਕਟ ਦੇ, ਉਹ ਆਪਣੀਆਂ ਗੱਡੀਆਂ ਦੇ ਵਿੱਚ ਕਿਤੇ ਨਾ ਕਿਤੇ ਆਡੀਓ ਦੇ ਰੂਪ ਦੇ ਵਿੱਚ ਉਹ ਕਮੈਂਟਰੀ ਸੁਣ ਕੇ ਅੰਦਾਜ਼ਾ ਲਾਉਂਦੇ ਨੇ ਕਿ ਅਸਲ ਦੇ ਵਿੱਚ ਕੀ ਹੋ ਰਿਹਾ, ਔਰ ਉਹ ਜੋਸ਼ ਤੇ ਜਨੂਨ ਕਮੈਂਟੇਟਰ ਨੇ ਪਹੁੰਚਾਉਣਾ ਹੁੰਦਾ ਹੈ ਉਸ ਵਿਊਅਰ ਤੱਕ, ਉਸ ਦਰਸ਼ਕ ਤੱਕ, ਉਸ ਸੁਣਨ ਵਾਲੇ ਤੱਕ, ਸਰੋਤੇ ਤੱਕ। ਸੋ ਉਸ ਬਾਕਸ ਦੇ ਵਿੱਚ ਕਮੈਂਟਰੀ ਦੀ ਦੁਨੀਆ ਦੇ ਸਰਦਾਰ ਦੀ ਐਂਟਰੀ ਹੋਣ ਜਾ ਰਹੀ ਹੈ, ਨਵਜੋਤ ਸਿੰਘ Sidhu ਦੀ ਐਂਟਰੀ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਸਲੇ ਤੇ। ਉਮੇਸ਼, ਨਵਜੋਤ ਸਿੰਘ Sidhu ਕਮੈਂਟਰੀ ਬਾਕਸ ਵਿੱਚ ਐਂਟਰੀ ਕਰਨ ਜਾ ਰਹੇ ਨੇ, ਪੋਲੀਟੀਕਲ ਬਾਕਸ ਤੋਂ ਆਊਟ ਆ ਰਹੇ ਨੇ?
ਦੇਖੋ, ਨਵਜੋਤ ਸਿੰਘ Sidhu ਨੇ ਲੋਕ ਸਭਾ ਚੋਣਾਂ ਲੜਨ ਲਈ ਇਨਕਾਰ ਕਰਤਾ ਸੀ ਔਰ ਇੱਕ ਵੱਡਾ ਸੰਕੇਤ ਸੀ ਔਰ ਹੁਣ ਸਾਫ਼ ਹੋ ਚੁੱਕਿਆ ਹੈ ਕਿ ਉਹ ਕਮੈਂਟਰੀ ਕਰਨ ਜਾ ਰਹੇ ਨੇ।
ਜੀ
ਇੱਕ ਪੋਸਟਰ ਵੀ ਉਹਨਾਂ ਦਾ ਜਾਰੀ ਕੀਤਾ ਗਿਆ ਹੈ, ਜਿਹੜਾ ਚੈਨਲ ਹੈ IPL ਨੂੰ ਲਾਈਵ ਟੈਲੀਕਾਸਟ ਦਿਖਾਉਂਦਾ ਹੈ, ਸਰਦਾਰ ਇਨ ਕਮੈਂਟਰੀ ਬਾਕਸ।
ਜੀ
ਜੇ ਨਵਜੋਤ ਸਿੰਘ Sidhu ਦੀ ਕਮੈਂਟਰੀ ਦਾ ਜ਼ਿਕਰ ਕਰੀਏ ਤਾਂ ਨਵਜੋਤ ਸਿੰਘ Sidhu ਦੀ ਕਮੈਂਟਰੀ ਦਾ ਅੰਦਾਜ਼ ਕਾਫੀ ਇੱਕ ਲੋਕਪ੍ਰਿਯ ਅੰਦਾਜ਼ ਰਿਹਾ ਹੈ ਕਮੈਂਟਰੀ ਕਰਨ ਦਾ। ਬਹੁਤ ਫੈਨਸ ਉਹਨਾਂ ਦੀ ਕਮੈਂਟਰੀ ਦਾ ਆਪਣੇ ਤਰੀਕੇ ਨਾਲ ਆਨੰਦ ਉਠਾਉਂਦੇ ਰਹੇ ਨੇ। ਖਬਰਾਂ ਵੀ ਉਹਨਾਂ ਦੀ ਕਮੈਂਟਰੀ ਤੋਂ ਬਣਦੀਆਂ ਨੇ। ਖਬਰਾਂ ਕਮੈਂਟਰੀ ਕਰਦੇ ਕਰਦੇ ਜਿਹੜਾ ਉਹਦਾ ਇੱਕ ਸਟਾਈਲ ਹੈ, ਇੱਕ ਸਟਾਇਰ ਹੈ, ਉਹ ਬਹੁਤ ਲੋਕਪ੍ਰਿਯ ਰਿਹਾ ਹੈ।
ਹੂੰ
ਔਰ ਚਾਹੇ ਇੰਗਲਿਸ਼ ਦੀ ਕਮੈਂਟਰੀ ਹੋਏ, ਹਿੰਦੀ ਦੀ ਕਮੈਂਟਰੀ ਹੋਏ, Sidhu ਦਾ ਇੱਕ ਵੱਖਰਾ ਸਟਾਈਲ ਰਿਹਾ ਕਮੈਂਟਰੀ ਕਰਨ ਦਾ, ਕਿਉਂਕਿ ਇੱਕ ਸੌ ਸਤਾਸੀ ਮੈਚਾਂ ਦਾ ਐਕਸਪੀਰੀਅੰਸ ਹੈ, ਪੌਣੇ ਅੱਠ ਹਜ਼ਾਰ ਰਨ ਹੈ ਉਹਨਾਂ ਕੋਲ ਔਰ ਲੰਬਾ ਐਕਸਪੀਰੀਅੰਸ ਹੈ ਕ੍ਰਿਕਟ ਦਾ। ਵੱਖ-ਵੱਖ ਦੌਰ 'ਚ ਉਹਨਾਂ ਨੇ ਕ੍ਰਿਕਟ ਖੇਲੀ ਹੈ, ਵੱਡੇ ਵੱਡੇ ਪਲੇਅਰਾਂ ਨਾਲ ਖੇਲੀ ਹੈ ਔਰ ਜਾਣਦੇ ਵੀ ਨੇ ਉਹਨਾਂ ਨੂੰ। ਤਾਂ ਕਿਤੇ ਨਾ ਕਿਤੇ ਹੁਣ ਇਹ ਕਹਿਣਾ ਕਿ ਉਹ ਲੋਕ ਸਭਾ, ਮੈਂ ਉਹੀ ਗੱਲ ਕਰ ਰਿਹਾ ਸੀ ਕਿ ਕਿਆ ਲੋਕ ਸਭਾ ਜਿਹੜੀ ਚੋਣਾਂ ਨੇ ਉਹ ਨਹੀਂ ਲੜ ਰਹੇ ਨੇ, ਪਰ ਕਿਆ ਲੋਕ ਸਭਾ ਚੋਣਾਂ ਲਈ ਉਹ ਪ੍ਰਚਾਰ ਵੀ ਨਹੀਂ ਕਰਨਗੇ ਕਾਂਗਰਸ ਲਈ? ਇਹ ਵੀ ਇੱਕ ਵੱਡਾ ਸਵਾਲ ਹੈ ਹੁਣ, ਕਿਉਂਕਿ ਜੇ ਆਪਾਂ ਕਮੈਂਟਰੀ ਦੀ ਗੱਲ ਕਰੀਏ, IPL ਦਾ ਇੱਕ ਲੰਬਾ ਸ਼ਡਿਊਲ ਹੈ ਔਰ IPL ਦੇ ਸ਼ਡਿਊਲ ਦੇ ਦੌਰਾਨ ਹੀ ਡਿਫਰੈਂਟ ਡਿਫਰੈਂਟ ਫੇਜ਼ ਵਿੱਚ ਇਲੈਕਸ਼ਨ ਵੀ ਹੋਣੇ ਨੇ।
ਹੂੰ
ਤਾਂ ਇਹ ਸਵਾਲ ਹੁਣ ਵੱਡਾ ਹੈ ਕਿ ਕਿਆ ਪ੍ਰਚਾਰਕਾਂ ਦੀ ਜਿਹੜੀ ਲਿਸਟ ਹੁੰਦੀ ਹੈ ਗਗਨ, ਇੱਕ ਹਰ ਪਾਰਟੀ ਆਪਣੇ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕਰਦੀ ਹੈ, ਕਿਆ ਉਹ Sidhu ਉਸ ਲਿਸਟ 'ਚ ਆਣਗੇ ਜਾਂ Sidhu ਨੇ ਉੱਥੇ ਹੀ ਮਨਾ ਕੀਤਾ? ਇਹ ਹਲੇ ਸਵਾਲ ਹੈ, ਉਹਦਾ ਜਵਾਬ ਵੀ ਸ਼ਾਇਦ ਜਲਦ ਮਿਲੇਗਾ।
ਬਿਲਕੁਲ, ਇਹ ਸਵਾਲ ਤਾਂ ਕਾਇਮ ਰਹੇਗਾ ਹੀ। ਔਰ ਇਸ ਸਭ ਦੇ ਵਿਚਾਲੇ ਨਵਜੋਤ ਸਿੰਘ Sidhu ਦੀ ਐਂਟਰੀ ਹੋਣ ਜਾ ਰਹੀ ਹੈ ਕਮੈਂਟਰੀ ਬਾਕਸ ਦੇ ਵਿੱਚ ਇੱਕ ਵਾਰ ਮੁੜ ਤੋਂ, ਇੱਕ ਦਹਾਕੇ ਬਾਅਦ ਤਕਰੀਬਨ ਇਹ ਐਂਟਰੀ। ਉਮੇਸ਼, ਇਸ ਐਂਟਰੀ ਨੂੰ ਕੀ ਇਹ ਮੰਨਿਆ ਜਾਵੇ, ਕਿਉਂਕਿ ਸਿਆਸਤ ਦੇ ਵਿੱਚ ਪਿਛਲੇ ਕੁਝ ਵਕਤ ਦੇ ਵਿੱਚ ਨਵਜੋਤ ਸਿੰਘ Sidhu ਹਾਲਾਂਕਿ ਵੱਖ-ਵੱਖ ਤਰੀਕੇ ਨਾਲ ਆਪਣੀ ਗੱਲ ਰੱਖਦੇ ਰਹੇ ਨੇ ਸਿਆਸੀ ਸਟੇਜਿਸ ਤੇ, ਔਰ ਕਈ ਥਾਂ ਤੇ ਉਹਨਾਂ ਨੇ ਖੁਦ ਵੀ ਜਾ ਕੇ ਰੈਲੀਆਂ ਕੀਤੀਆਂ, ਹਾਲਾਂਕਿ ਉਹਨਾਂ ਦੀ ਰੈਲੀਆਂ ਨੂੰ ਲੈ ਕੇ ਅੰਦਰੂਨੀ ਪੱਧਰ ਤੇ ਬਹੁਤ ਸਾਰੀ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ। ਪਰ ਹੁਣ ਜਦੋਂ ਨਵਜੋਤ ਸਿੰਘ Sidhu ਇਹ ਕਹਿੰਦੇ ਨੇ ਕਿ ਮੈਂ ਕਮੈਂਟਰੀ ਬਾਕਸ ਦੇ ਵਿੱਚ, ਕਿਉਂਕਿ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇਹ ਪੋਸਟਰ ਰਿਲੀਜ਼ ਹੋਇਆ ਤਾਂ ਇਸ ਦੇ ਵਿੱਚ ਉਹਨਾਂ ਦਾ ਕੰਸੈਂਟ ਲਿਆ ਗਿਆ ਹੋਵੇਗਾ, ਉਸ ਪੂਰੇ ਸਿਨੈਰੀਓ ਦੇ ਵਿੱਚ ਨਵਜੋਤ ਸਿੰਘ Sidhu ਵੀ ਜੇਕਰ ਹਾਮੀ ਭਰਦੇ ਨੇ ਕਿ ਹਾਂ ਮੈਂ ਆਉਣ ਲਈ ਤਿਆਰ ਹਾਂ, ਉਸ ਤੋਂ ਬਾਅਦ ਇਹ ਪੋਸਟਰ ਰਿਲੀਜ਼ ਹੋਇਆ, ਤਾਂ ਕੀ ਉਮੇਸ਼ ਇਹ ਮੰਨਿਆ ਜਾਵੇ ਕਿ ਕਿਤੇ ਨਾ ਕਿਤੇ ਪ੍ਰੈਜ਼ੈਂਟ ਸਿਨੈਰੀਓ ਤੋਂ ਇੱਕ ਵਾਰ ਫੇਰ ਪ੍ਰੋਫੈਸ਼ਨਲ, ਓਰੀਜਨਲ ਪ੍ਰੋਫੈਸ਼ਨ ਜਿਹੜਾ ਹੈਗਾ ਨਵਜੋਤ ਸਿੰਘ Sidhu ਦਾ, ਉਸ ਦੇ ਵਿੱਚ ਉਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਵਾਪਿਸ ਇੱਕ ਵਾਰ ਦਸਤਕ ਦੇਣ ਜਾ ਰਹੇ ਨੇ? ਉਮੇਸ਼।
ਜੀ ਬਿਲਕੁਲ, ਦੇਖੋ ਜਦੋਂ ਕੋਈ ਵੀ ਕੰਟਰੈਕਟ ਹੁੰਦਾ ਹੈ, ਖਾਸ ਕਰ ਮੈਂ ਸਪੋਰਟਸ ਫੀਲਡ ਦੀ ਗੱਲ ਕਰਾਂ ਜਾਂ ਕ੍ਰਿਕਟ ਦੀ ਗੱਲ ਕਰਾਂ ਜਾਂ ਹੋਰ ਵੀ, ਜਿੱਦਾਂ ਗੌਤਮ ਗੰਭੀਰ ਦੀ ਆਪਾਂ ਜ਼ਿਕਰ ਕਰੀਏ, ਗੌਤਮ ਗੰਭੀਰ ਵੀ ਬੀਜੇਪੀ ਦੇ ਐਮਪੀ ਰਹੇ ਨੇ, ਐਤਕੀ ਟਿਕਟ ਨਹੀਂ ਮਿਲੀ ਔਰ ਇਹ ਵੀ ਕਹਿਤਾ ਸੀ ਉਹ ਨਹੀਂ ਲੜਨਗੇ, ਲੇਕਿਨ ਗੌਤਮ ਗੰਭੀਰ ਬੀਜੇਪੀ ਸਾਂਸਦ ਰਹਿੰਦੇ ਹੋਏ ਵੀ ਆਪਣੀ ਜਿਹੜੇ ਪ੍ਰੋਫੈਸ਼ਨਲ ਡਿਊਟੀਆਂ ਨੇ, ਚਾਹੇ ਉਹ ਕਮੈਂਟਰੀ ਦੇ ਨਾਲ ਹੋਏ, ਟੈਸਟ ਮੈਚ ਵਿੱਚ ਉਹ ਕਮੈਂਟਰੀ ਟੀਮ 'ਚ, ਤਾਂ ਉਹ ਇੱਕ ਕੰਟਰੈਕਟ ਹੁੰਦਾ ਕਿ ਇਹ ਇਹ ਫਲਾਣੀ ਸੀਰੀਜ਼ ਹੈ ਜੀ, ਇੰਨਾ ਟਾਈਮ ਤੁਹਾਨੂੰ ਰਹਿਣਾ ਪੈਣਾ।
ਹੂੰ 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 ਹੂੰ
ਇੱਕ ਪੂਰਾ ਕੰਟਰੈਕਟ ਹੁੰਦਾ।
ਹੂੰ
ਜਿਹੜਾ ਪੋਸਟਰ ਅੱਜ ਅਸੀਂ ਦੇਖ ਰਹੇ ਹਾਂ, ਉਹ ਇਸੀ ਬਾਤ ਦਾ ਸਬੂਤ ਹੈ ਕਿ ਪ੍ਰੋਪਰ ਗੱਲ ਹੋ ਕੇ, ਕੰਟਰੈਕਟ ਹੋ ਕੇ ਹੀ ਅੱਗੇ ਵਧਿਆ ਜਾਂਦਾ। ਔਰ ਗੱਲਬਾਤ ਹੋਈ ਹੋਣੀ ਹੈ ਨੈਚੁਰਲੀ, ਉਹੀ ਮੈਂ ਜ਼ਿਕਰ ਕਰ ਰਿਹਾ ਕਿ ਗੱਲਬਾਤ ਪ੍ਰੋਪਰ ਹੋਈ ਹੋਣੀ ਹੈ ਕਿ ਕਿੰਨੇ ਦੇਰ ਲਈ, ਕਿਉਂਕਿ ਜੇ IPL ਦੀ ਆਪਾਂ ਗੱਲ ਕਰੀਏ ਜਾਂ ਬਾਕੀ ਸੀਰੀਜ਼ ਲਈ ਵੀ, IPL ਤੋਂ ਬਾਅਦ ਵੀ, ਕਿਉਂਕਿ ਜਦੋਂ ਜਿਹੜੇ ਜਿਹੜੇ ਚੈਨਲ ਕੋਲ ਜਿਹੜੇ ਕ੍ਰਿਕਟ ਦੇ ਰਾਈਟਸ ਹੁੰਦੇ ਨੇ, ਜਿਹੜੇ ਵੀ ਟੂਰ ਟੂਰਨਾਮੈਂਟ ਦੇ ਜਾਂ ਟੂਰ ਦੇ, ਉਹ ਵੀ ਦੇਖਣਾ ਪੈਣਾ ਹੈ ਕਿ ਕਿਆ ਸਿਰਫ ਇਹ IPL ਲਈ ਹੈ ਜਾਂ ਬਾਕੀ ਲਈ ਵੀ ਹੈ।
ਹੂੰ ਹੂੰ
ਨਵਜੋਤ Sidhu ਨੇ ਦਿਖਣਗੇ ਕਮੈਂਟਰੀ, ਸਿਰਫ IPL ਨਹੀਂ, ਕਿਉਂਕਿ ਜੇ ਬਾਕੀ ਟੂਰਨਾਮੈਂਟਸ ਲਈ ਵੀ ਕਮੈਂਟਰੀ ਟੀਮ ਦਾ ਹਿੱਸਾ ਰਹਿੰਦੇ ਨੇ ਤਾਂ ਇਹਦਾ ਮਤਲਬ ਸਾਫ਼ ਹੈ ਕਿ ਉਹ ਹੁਣ ਮੁੜ ਤੋਂ ਵਾਪਸ ਕ੍ਰਿਕਟ ਦੇ ਫੀਲਡ 'ਚ ਮਾਈਕ ਹੱਥ ਫੜੇ ਹੋਏ ਕਮੈਂਟਰੀ ਕਰਦੇ ਹੋਏ, ਯਾਨੀ ਕਿ ਲੰਬੇ ਤੌਰ ਤੱਕ ਦਿਖਾਈ ਦੇ ਸਕਦੇ ਨੇ। ਜੀ।
ਬਿਲਕੁਲ ਬਿਲਕੁਲ ਉਮੇਸ਼, ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਲਈ। ਉਧਰ ਪੰਕਜ ਵੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਪੰਕਜ ਦੇ ਨਾਲ ਇਸ ਪੂਰੀ ਖਬਰ ਦੇ ਰਾਜਨੀਤਿਕ ਨਜ਼ਰੀਏ ਨਾਲ ਜੇਕਰ ਇਸ ਨੂੰ ਦੇਖਿਆ ਜਾਵੇ, ਸਿਆਸੀ ਨਜ਼ਰੀਏ ਨਾਲ ਦੇਖਿਆ ਜਾਵੇ, ਤਾਂ ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪੰਕਜ ਦਾ ਰੁਖ ਕਰਦੇ ਹਾਂ। ਪੰਕਜ, Navjot Singh Sidhu ਕਮੈਂਟਰੀ ਬਾਕਸ ਦੇ ਵਿੱਚ ਵਾਪਸੀ ਕਰ ਰਹੇ ਨੇ ਇੱਕ ਦਹਾਕੇ ਬਾਅਦ। ਕ੍ਰਿਕਟ ਦੇ ਫੈਨਸ ਲਈ ਤਾਂ ਇਹ ਬਹੁਤ ਚੰਗੀ ਖਬਰ ਹੈ। ਕ੍ਰਿਕਟ ਵਿੱਚ ਉਹਨਾਂ ਦੇ ਜਿਹੜੇ ਫੈਨਸ ਨੇ, ਜਿਹੜੇ ਉਹਨਾਂ ਨੂੰ ਸੁਣਨਾ ਚਾਹੁੰਦੇ ਨੇ, ਉਹਨਾਂ ਲਈ ਤਾਂ ਬਹੁਤ ਸ਼ਾਨਦਾਰ ਖਬਰ ਹੈ। ਪਰ ਪਾਰਟੀ ਦੇ ਲਿਹਾਜ਼ ਦੇ ਨਾਲ, ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਲਿਹਾਜ਼ ਦੇ ਨਾਲ, ਸਿਆਸਤ ਦੇ ਲਿਹਾਜ਼ ਦੇ ਨਾਲ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ ਪੰਕਜ?
ਆ ਦੇਖੋ, ਇਸ ਨੂੰ ਦੋ ਤਿੰਨ ਐਂਗਲ ਦੇ ਨਾਲ ਦੇਖਿਆ ਜਾਏਗਾ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਨਵਜੋਤ ਸਿੰਘ Sidhu ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹੇ ਸੀ ਤਾਂ ਉਸ ਵੇਲੇ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਸੀਗਾ ਕਿ ਸੋਰਸ ਆਫ ਇਨਕਮ ਨੂੰ ਲੈ ਕੇ ਤੁਹਾਡਾ ਸੋਰਸ ਆਫ ਇਨਕਮ ਕੀ ਹੈ।
ਹੂੰ ਹੂੰ
ਉਸ ਵੇਲੇ ਨਵਜੋਤ ਸਿੰਘ Sidhu ਹੋਰਾਂ ਨੇ ਕਿਹਾ ਸੀਗਾ ਕਿ ਜਦੋਂ ਕਮੈਂਟਰੀ ਕਰਦਾ ਸੀਗਾ ਉਸ ਵੇਲੇ ਸਾਲ ਦੇ ਪੱਚੀ ਪੱਚੀ ਕਰੋੜ ਰੁਪਏ ਵੀ ਕਮਾ ਲਿੱਤੇ ਜਾਂਦੇ ਸੀਗੇ, ਲੇਕਿਨ ਹੁਣ ਇਸ ਵੇਲੇ ਸਿਆਸਤ ਦੇ ਵਿੱਚ ਜਦੋਂ ਮੇਰੀ ਐਂਟਰੀ ਹੋਈ ਔਰ ਜਦੋਂ ਮੈਂ ਕਮੈਂਟਰੀ ਦੇ ਜਾਂ ਫਿਰ ਤਮਾਮ ਰਿਐਲਿਟੀ ਸ਼ੋਅ ਦੇ ਕੰਟਰੈਕਟ ਕੈਂਸਲ ਕੀਤੇ ਨੇ, ਤਾਂ ਜਿਹੜੀ ਜਦੋਂ ਪੈਸੇ ਦੇ ਪੱਖੋਂ ਦੇਖਿਆ ਜਾਵੇ ਤਾਂ ਹਾਲਾਤ ਥੋੜੇ ਜਿਹੇ ਟਾਈਟ ਹੋਏ ਨੇ। ਉਹਨਾਂ ਨੇ ਕਿਹਾ ਕਿ ਫਿਲਹਾਲ ਜਿਹੜਾ ਮੇਰਾ ਸੋਰਸ ਆਫ ਇਨਕਮ ਹੈ, ਕੁਝ ਦੁਕਾਨਾਂ ਦਾ ਕਿਰਾਇਆ ਜਿਹੜਾ ਵਾ ਉਹ ਮੈਨੂੰ ਆਉਂਦਾ ਵਾ।
ਹੂੰ
ਤਾਂ ਅਜਿਹੇ 'ਚ ਨਵਜੋਤ ਸਿੰਘ Sidhu ਨੇ ਉਸ ਵੇਲੇ ਇੱਕ ਗੱਲ ਹੋਰ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਮੇਰੀ ਬੇਟੀ ਵਿਦੇਸ਼ ਪੜ੍ਹਨ ਲਈ ਜਾਣਾ ਚਾਹੁੰਦੀ ਸੀਗੀ, ਲੇਕਿਨ ਇਸ ਵੇਲੇ ਉਹ ਹਾਲਾਤ ਨਹੀਂ ਹੈ ਕਿ ਉਸ ਨੂੰ ਵਿਦੇਸ਼ ਪੜ੍ਹਨ ਦੇ ਲਈ ਭੇਜਿਆ ਜਾਵੇ। ਔਰ ਉਸ ਵੇਲੇ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਕੀ ਤੁਸੀਂ ਵਾਪਸੀ ਕਰੋਗੇ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ, ਰਿਐਲਿਟੀ ਸ਼ੋਅ ਦੀ ਦੁਨੀਆ ਦੇ ਵਿੱਚ, ਕਮੈਂਟਰੀ ਦੇ ਤੌਰ ਦੇ ਉੱਤੇ?
ਹੂੰ
ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਸਭ ਕੁਝ ਪੰਜਾਬ ਨੂੰ ਦਿੱਤਾ ਹੈ, ਮੈਂ ਪੰਜਾਬ ਦੇ ਲਈ ਹੀ, ਪੰਜਾਬ ਨੂੰ ਸਮਰਪਿਤ ਰਵਾਂਗਾ। ਲੇਕਿਨ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਚੌਵੀ ਇਹਨਾਂ ਦੋ ਸਾਲਾਂ ਦੇ ਵਿੱਚ ਨਵਜੋਤ ਸਿੰਘ Sidhu ਦੇ ਸਿਆਸੀ ਸਮੀਕਰਨ ਬਹੁਤ ਜ਼ਿਆਦਾ ਬਦਲ ਗਏ, ਤਿੰਨ ਸੌ ਸੱਠ ਡਿਗਰੀ ਸਿਆਸੀ ਸਮੀਕਰਨ ਬਦਲ ਗਏ।
ਹੂੰ
ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਨਵਜੋਤ ਸਿੰਘ Sidhu ਜਦੋਂ ਤੋਂ ਸਿਆਸਤ ਦੇ ਵਿੱਚ ਆਏ ਸੀਗੇ, ਉਹਨਾਂ ਨੇ ਆਪਣੀ ਪੀਕ ਪੋਜੀਸ਼ਨ ਦੇਖੀ ਸੀ। ਲੋਕ ਸਭਾ ਦਾ ਇਲੈਕਸ਼ਨ ਬੀਜੇਪੀ ਤੋਂ ਲੜੇ, ਜਿੱਤ ਗਏ, ਲਗਾਤਾਰ ਉੱਥੋਂ ਜਿੱਤ ਹਾਸਲ ਕੀਤੀ।
ਹੂੰ
ਉਸ ਤੋਂ ਬਾਅਦ ਬੀਜੇਪੀ ਨੇ ਉਹਨਾਂ ਨੂੰ ਰਾਜ ਸਭਾ ਭੇਜ ਦਿੱਤਾ, ਨਾਲ ਨਾਲ ਉਹ ਕਮੈਂਟਰੀ ਔਰ ਆਪਣੇ ਰਿਐਲਿਟੀ ਸ਼ੋਅ ਕਰਦੇ ਰਹੇ। ਲੇਕਿਨ ਜਦੋਂ ਕਾਂਗਰਸ ਦੇ ਵਿੱਚ ਆਏ ਤਾਂ ਉਸ ਵੇਲੇ ਨਵਜੋਤ ਸਿੰਘ Sidhu ਪਹਿਲਾਂ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਮੰਤਰੀ ਬਣਾਇਆ ਗਿਆ। ਮੰਤਰੀ ਬਣਾਉਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਪ੍ਰਧਾਨ ਲਗਾਇਆ ਗਿਆ ਔਰ ਪ੍ਰਧਾਨ ਲਗਾਉਣ ਤੋਂ ਬਾਅਦ ਜਦੋਂ ਰਿਜ਼ਲਟ ਕਾਂਗਰਸ ਦੇ ਹੱਥ ਦੇ ਵਿੱਚ ਨਹੀਂ ਆਏ ਤਾਂ ਨਵਜੋਤ ਸਿੰਘ Sidhu ਦਾ ਸਿਆਸੀ ਤੌਰ ਦੇ ਉੱਤੇ ਡਾਊਨਫਾਲ ਜਿਹੜਾ ਵਾ ਉਹ ਸ਼ੁਰੂ ਹੋ ਗਿਆ।
ਹੂੰ
ਹੁਣ ਇਸ ਵੇਲੇ ਪਿਛਲੇ ਅਗਰ ਇੱਕ ਸਾਲ ਦੇ ਸਿਨੈਰੀਓ ਨੂੰ ਦੇਖਿਆ ਜਾਵੇ, ਜਦੋਂ ਨਵਜੋਤ ਸਿੰਘ Sidhu ਜੇਲ੍ਹ ਤੋਂ ਬਾਹਰ ਆਏ ਨੇ, ਤਾਂ ਕਾਂਗਰਸ ਉਹਨਾਂ ਨੂੰ ਐਕਟਿਵ ਪੋਲਿਟਿਕਸ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸ਼ਾਮਲ ਨਹੀਂ ਕਰ ਰਹੀ। ਕਈ ਥਾਵਾਂ ਤੇ ਵਿਧਾਨ ਸਭਾ ਦੇ ਇਲੈਕਸ਼ਨ ਹੋਏ, ਉਹਨਾਂ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਦੇ ਵਿੱਚ ਨਹੀਂ ਰੱਖਿਆ ਗਿਆ। ਔਰ ਉਸ ਤੋਂ ਬਾਅਦ ਨਵਜੋਤ ਸਿੰਘ Sidhu ਵਰਸਿਸ ਰਾਜਾ ਵੜਿੰਗ ਦੀ ਤਸਵੀਰ ਦੇਖੀ, ਨਵਜੋਤ ਸਿੰਘ Sidhu ਵਰਸਿਸ ਸੁਖਜਿੰਦਰ ਰੰਧਾਵਾ ਦੀ ਤਸਵੀਰ ਦੇਖੀ।
ਹੂੰ
ਇੱਥੋਂ ਤੱਕ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ ਕਿ ਕਈ ਵਾਰ ਪਾਰਟੀ ਦੇ ਡਿਸਪਲਿਨ 'ਚ ਰਹਿਣਾ ਹੁੰਦਾ, ਔਰ ਡਿਸਪਲਿਨ 'ਚ ਨਹੀਂ ਰਿਹਾ ਜਾਏਗਾ ਤਾਂ ਬਾਹਰ ਵੀ ਕੱਢਿਆ ਜਾਏਗਾ। ਇਸ਼ਾਰਾ ਨਿਸ਼ਾਨਾ ਨਵਜੋਤ ਸਿੰਘ Sidhu ਤੇ ਸਾਧਦੇ ਹੋਏ ਨਜ਼ਰ ਆਏ। ਔਰ ਜਦੋਂ ਨਵਜੋਤ ਸਿੰਘ Sidhu ਹੁਣ ਕਾਂਗਰਸ ਦੇ ਵਿੱਚ ਉਸ ਤਰੀਕੇ ਦੇ ਨਾਲ ਸਿਆਸੀ ਤੌਰ ਤੇ ਐਕਟਿਵ ਨਹੀਂ ਹੈ, ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਵਾ ਉਹ ਨਹੀਂ ਲੜਨਾ, ਔਰ ਨਵਜੋਤ ਸਿੰਘ Sidhu ਕੋਲ ਹੁਣ ਵਿਧਾਨ ਸਭਾ ਦਾ ਇਲੈਕਸ਼ਨ ਲੜਨ ਲਈ ਤਿੰਨ ਸਾਲ ਪਏ ਹੈ, ਔਰ ਇਕਨੋਮਿਕ ਪੱਖੋਂ ਦੇਖਿਆ ਜਾਵੇ ਤਾਂ ਨਵਜੋਤ ਸਿੰਘ Sidhu ਨੂੰ ਲੱਗਦਾ ਹੈ ਕਿ ਹੁਣ ਕਿਤੇ ਨਾ ਕਿਤੇ ਜਦੋਂ ਉਹਨਾਂ ਦੀ ਪਤਨੀ ਦਾ ਕੈਂਸਰ ਦਾ ਇਲਾਜ ਚੱਲ ਰਿਹਾ, ਉੱਥੇ ਵੀ ਪੈਸਾ ਬਹੁਤ ਸਾਰਾ ਖਰਚ ਹੁੰਦਾ ਵਾ।
ਬਿਲਕੁਲ ਜੀ
ਨਵਜੋਤ ਸਿੰਘ Sidhu ਦੀ ਬੇਟੀ ਨੇ ਅਗਰ ਵਿਦੇਸ਼ ਪੜ੍ਹਨ ਜਾਣਾ, ਉੱਥੇ ਵੀ ਪੈਸਾ ਖਰਚ ਹੋਏਗਾ। ਤਾਂ ਹੁਣ ਉਹਨਾਂ ਨੇ ਇਹ ਫੈਸਲਾ ਲਿੱਤਾ ਹੈ ਕਿ ਕਮੈਂਟਰੀ ਦੀ ਦੁਨੀਆ ਦੇ ਵਿੱਚ ਨਵਜੋਤ ਸਿੰਘ Sidhu ਜਾਣਗੇ ਸਾਫ਼ ਤੌਰ ਦੇ ਨਾਲ।
ਬਿਲਕੁਲ ਕਮੈਂਟਰੀ ਦੁਨੀਆ ਵਿੱਚ ਵਾਪਸੀ ਕੀਤੀ ਜਾਵੇ। ਪੰਕਜ, ਇੱਕ ਮਿੰਟ ਲਈ ਰੋਕਣਾ ਚਾਹਾਂਗਾ ਤੁਹਾਨੂੰ। ਸੁਖਵਿੰਦਰ ਕੋਟਲੀ ਸਾਹਿਬ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ, ਕਾਂਗਰਸ ਦੇ ਵਿਧਾਇਕ ਨੇ। ਕੋਟਲੀ ਸਾਹਿਬ, ਬਹੁਤ ਬਹੁਤ ਸਵਾਗਤ। ਨਵਜੋਤ ਸਿੰਘ Sidhu ਦਾ ਇੱਕ ਡਿਸੀਜਨ, ਕਮੈਂਟਰੀ ਬਾਕਸ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਬਕਾਇਦਾ ਜਿਹੜੇ ਚੈਨਲ ਤੇ ਵਾਪਸੀ ਕਰਨਗੇ, ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ ਹੈ, Sardar of commentary box, commentary box ਦਾ ਸਰਦਾਰ ਵਾਪਸ ਆ ਰਿਹਾ ਕਮੈਂਟਰੀ ਬਾਕਸ ਦੇ ਵਿੱਚ। ਰਾਜਨੀਤਿਕ ਬਾਕਸ ਤੋਂ ਇਹ ਕੀ ਮੰਨਿਆ ਜਾਵੇ ਹੁਣ ਕਾਂਗਰਸ ਦੇ ਲਈ ਨਵਜੋਤ ਸਿੰਘ Sidhu ਦਾ ਕਮੈਂਟਰੀ ਬਾਕਸ ਦੇ ਵਿੱਚ ਜਾਣਾ, ਕਿਉਂਕਿ ਸਟਾਰ ਪ੍ਰਚਾਰਕ ਦੀ ਲਿਸਟ ਦੇ ਵਿੱਚ ਰਹੇ ਨੇ, ਕਿਸ ਤਰੀਕੇ ਇਸ ਨੂੰ ਦੇਖਿਆ ਜਾਵੇ ਕੋਟਲੀ ਸਾਹਿਬ?
ਦੇਖੋ, ਨਵਜੋਤ ਸਿੰਘ Sidhu ਪੰਜਾਬ ਦੇ ਨਾਮਵਰ ਲੀਡਰ ਨੇ ਔਰ ਉਹਨਾਂ ਨੇ ਪੰਜਾਬ ਦੇ ਲਈ ਜੋ ਉਹਨਾਂ ਦੇ ਮਨ ਦੇ ਵਿੱਚ ਇੱਛਾਵਾਂ ਨੇ, ਤੇ ਉਹਦੇ ਵਾਸਤੇ ਤਾਂ ਉਹਨਾਂ ਨੂੰ ਰਾਜਨੀਤੀ ਦੇ ਅੰਦਰ ਲਗਾਤਾਰ ਜਿਹੜਾ ਆ ਉਹ ਜੁੜੇ ਰਹਿਣਾ, ਮਤਲਬ ਇਹ ਪੰਜਾਬ ਦੇ ਹਿੱਤ ਵਿੱਚ ਹੈ।
ਜੀ, ਜੀ, ਹੂੰ
ਇਹ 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 ਮੇਰੀ ਮੇਰੀ ਰਾਏ ਹੈ। ਔਰ ਦੂਸਰਾ ਜਿਹੜਾ ਤੁਸੀਂ ਮਤਲਬ ਮੈਂ ਸੁਣ ਰਿਹਾ ਸੀਗਾ ਕਿ ਜਿਹੜੇ ਕਮੈਂਟਰੀ ਦੇ ਜਾਂ ਕਿਉਂਕਿ ਉਹਦੇ 'ਚ ਵੀ ਪ੍ਰੋਫੈਸ਼ਨਲ ਦੇ ਤੌਰ ਦੇ ਉੱਤੇ ਹਿੱਸਾ ਲੈਂਦੇ ਰਹੇ ਹੈਗੇ ਹੈ, ਤਾਂ ਮੇਰੇ ਖਿਆਲ ਦੇ ਅੰਦਰ ਉਹਦੇ 'ਚ ਵੀ ਜਾਣਾ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ, ਕਿਉਂਕਿ ਵਿਅਕਤੀ ਦੇ ਜੀਵਨ ਦੇ ਅੰਦਰ ਸਾਨੂੰ ਹੋਰ ਸਾਡੀਆਂ ਜਿਹੜੀਆਂ ਆਰਥਿਕ ਜ਼ਰੂਰਤਾਂ ਨੇ ਉਹ ਵੀ ਜ਼ਰੂਰੀ ਨੇ।
ਹੂੰ ਜੀ ਜੀ, ਹੂੰ
ਪਰ ਜਿੱਥੋਂ ਤੱਕ ਉਹਨਾਂ ਨੇ ਉਧਰ ਵੀ ਜਾਣ ਦਾ ਫੈਸਲਾ ਕੀਤਾ ਹੈ, ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦਾ ਪੰਜਾਬ ਦੀ ਰਾਜਨੀਤੀ ਦੇ ਅੰਦਰ ਜੁੜਿਆ ਰਹਿਣਾ ਵੀ ਬਹੁਤ ਜ਼ਰੂਰੀ ਹੈ, ਔਰ ਤਾਂ ਕਿ ਪੰਜਾਬ ਦੇ ਅੰਦਰ ਜੋ ਉਹਨਾਂ ਦੇ ਮਨ ਦੇ ਵਿੱਚ ਬਹੁਤ ਚੰਗੀਆਂ ਇੱਛਾਵਾਂ ਵੀ ਨੇ ਪੰਜਾਬ ਦੇ ਪ੍ਰਤੀ ਔਰ ਪੰਜਾਬ ਦੇ ਲੋਕਾਂ ਦੇ ਪ੍ਰਤੀ, ਸੋ ਮੇਰੇ ਖਿਆਲ ਦੇ ਅੰਦਰ ਉਹਨਾਂ ਨੂੰ ਰਾਜਨੀਤੀ ਜਿਹੜੀ ਹੈ ਉਹ ਵੀ ਨਾਲ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕਰਦੇ ਰਹੇ ਨੇ ਉਹ, ਜੇ ਰਾਜਨੀਤੀ ਦੇ ਅੰਦਰ ਸੀ ਤਾਂ ਉਹ ਆਪਣੇ ਮਤਲਬ ਕੰਮਕਾਰ ਦੇ ਅੰਦਰ ਵੀ ਮਹਿਫੂਜ਼ ਰਹਿੰਦੇ ਸੀ।
ਬਿਲਕੁਲ ਹੂੰ ਹੂੰ ਜੀ ਜੀ ਹੂੰ
ਮੇਰੇ ਖਿਆਲ ਦੇ ਅੰਦਰ ਦੋਨਾਂ ਧਿਰਾਂ, ਦੋਨਾਂ ਮਾਮਲਿਆਂ ਦੇ ਅੰਦਰ ਉਹਨਾਂ ਨੂੰ ਜ਼ਰੂਰ ਜਿਹੜਾ ਆ, ਜੇ ਆਪਾਂ ਪੰਜਾਬ ਦੇ ਲਈ ਕੋਈ ਮਨ ਦੇ ਅੰਦਰ ਚੰਗੀਆਂ ਇੱਛਾਵਾਂ ਰੱਖਦੇ ਆ ਤਾਂ ਮੇਰੇ ਖਿਆਲ ਦੇ ਅੰਦਰ ਦੋਨਾਂ ਧਿਰਾਂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ।
ਹੂੰ ਹੂੰ
ਪ੍ਰੋਫੈਸ਼ਨਲ ਆਪਣੀ ਜਗ੍ਹਾ ਦੇ ਉੱਤੇ ਹੈ ਔਰ ਪੰਜਾਬ ਦੀ ਰਾਜਨੀਤੀ ਔਰ ਪੰਜਾਬ ਦੀ ਰਾਜਨੀਤੀ ਦੀ ਆਪਣੇ ਪ੍ਰਤੀ ਆਪਣੇ ਮਨ 'ਚ ਜਿਹੜੀ ਚੰਗੀ ਸੋਚ ਹੈ ਉਹ ਵੀ ਜ਼ਰੂਰ ਕਾਇਮ ਰਹਿਣੀ ਚਾਹੀਦੀ।
ਹੂੰ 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 ਬਿਲਕੁਲ। ਕੋਟਲੀ ਸਾਹਿਬ, ਹੁਣ ਕਿਉਂਕਿ ਪੀਕ ਟਾਈਮ ਹੈ, ਇਲੈਕਸ਼ਨ ਦਾ ਸੀਜ਼ਨ ਹੈਗਾ ਔਰ IPL ਵੀ ਕੁਦਰਤੀ ਉਹੀ ਸੇਮ ਟਾਈਮ ਹੈਗਾ ਜਦੋਂ IPL ਸ਼ੁਰੂ ਹੋਣ ਜਾ ਰਿਹਾ, ਕ੍ਰਿਕਟ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ, ਯੰਗ ਏਜ ਜਿਹੜੀ ਹੈਗੀ ਉਹ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ, ਹਰ ਹਰ ਉਮਰ ਵਰਗ ਦੇ ਦਰਸ਼ਕ ਦੇਖਦੇ ਵੀ ਨੇ। ਇਹ ਇਹ ਦੋਵਾਂ ਦਾ ਪੀਕ ਟਾਈਮ ਹੈਗਾ, ਕਿਤੇ ਲੱਗਦਾ ਹੈ ਕਿ ਪਾਰਟੀ ਦਾ ਜਿਹੜਾ ਕੈਂਪੇਨ, ਕਿਉਂਕਿ ਅਸੀਂ ਦੇਖਿਆ ਜ਼ਿਆਦਾਤਰ ਜਦੋਂ ਸਟਾਰ ਪ੍ਰਚਾਰਕਾਂ ਦੀ ਲਿਸਟ ਹੁੰਦੀ ਹੈ ਨੈਸ਼ਨਲ ਲੈਵਲ ਤੇ ਵੀ ਪਾਰਟੀ ਉਹਨਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜਦੀ ਰਹੀ ਹੈ, ਉਹਨਾਂ ਦੀ ਡਿਊਟੀ ਲਗਾਉਂਦੀ ਰਹੀ ਹੈ, ਕੀ ਉਸ ਤੇ ਕੋਈ ਇੰਪੈਕਟ ਇਸ ਦਾ ਪਵੇਗਾ ਕੋਟਲੀ ਸਾਹਿਬ?
ਨਹੀਂ, ਦੇਖੋ, ਮੈਨੂੰ ਜਿੱਥੋਂ ਤੱਕ, ਕਿਉਂਕਿ ਮੈਂ ਪੰਜਾਬ ਦਾ ਵਿਧਾਇਕ ਹਾਂ, ਪੰਜਾਬ ਦਾ ਸਪੈਸ਼ਲ ਸਪੋਕਸਪਰਸਨ ਹਾਂ, ਮੈਂ ਉਸ ਮਾਧਿਅਮ ਤੋਂ ਵੀ ਇਹ ਕਹਿ ਰਿਹਾ ਕਿ ਨਵਜੋਤ ਸਿੰਘ Sidhu ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਹਰ ਥਾਂ ਲਈਆਂ ਜਾਣੀਆਂ।
ਜੀ ਜੀ ਹੂੰ
ਤੁਸੀਂ ਦੇਖ ਲਿਓ, ਮੈਂ ਤੁਹਾਡੀ news eighteen ਦੇ ਉੱਤੇ ਆ ਕੇ ਕਹਾਂਗਾ, ਭਾਵੇਂ ਉਹਨਾਂ ਨੇ ਉਧਰ ਜਿਹੜਾ ਆਪਣਾ ਪ੍ਰੋਫੈਸ਼ਨਲੀ ਤੌਰ ਦੇ ਉੱਤੇ ਜਾਣ ਦਾ ਮਨ ਬਣਾਇਆ, ਪਰ ਕਾਂਗਰਸ ਜਿਹੜੀ ਹੈ ਉਹਨਾਂ ਨੂੰ ਕਦੇ ਵੀ ਜਿਹੜਾ ਉਹ ਨੈਸ਼ਨਲ ਪੱਧਰ ਦੇ ਉੱਤੇ ਜਿੱਥੇ ਉਹਨਾਂ ਦੀ ਜ਼ਰੂਰਤ ਹੈ ਉਹਦੇ ਤੋਂ ਕਦੇ ਉਹਨਾਂ ਨੂੰ ਦੂਰ ਨਹੀਂ ਕਰ ਸਕਦੇ।
ਹੂੰ ਹੂੰ ਜੀ ਹੂੰ ਬਹੁਤ ਸ਼ੁਕਰੀਆ ਕੋਟਲੀ ਸਾਹਿਬ ਸਾਡੇ ਨਾਲ ਗੱਲ ਕਰਨ ਦੇ ਲਈ। ਸੁਖਵਿੰਦਰ ਸਿੰਘ ਕੋਟਲੀ ਸਾਹਿਬ ਸਾਡੇ ਨਾਲ ਗੱਲ ਕਰ ਰਹੇ ਸੀ ਕਿ ਕਾਂਗਰਸ ਦੇ ਵਿਧਾਇਕ ਨੇ ਔਰ ਉਹਨਾਂ ਦਾ ਇਹ ਮੰਨਣਾ ਹੈ ਕਿ ਦੋਵੇਂ ਥਾਂ ਤੇ ਜ਼ਰੂਰੀ ਹੈ ਨਵਜੋਤ ਸਿੰਘ Sidhu ਪੰਜਾਬ ਦੀ ਪੋਲਿਟਿਕਸ ਲਈ ਵੀ ਜ਼ਰੂਰੀ ਨੇ, ਨਾਲ ਹੀ ਕਿਉਂਕਿ ਹਰ ਕਿਸੇ ਨੇ ਆਪਣਾ ਇੱਕ ਆਰਥਿਕ ਆਧਾਰ ਵੀ ਦੇਖਣਾ ਹੁੰਦਾ ਹੈ, ਸੋ ਪ੍ਰੋਫੈਸ਼ਨਲ ਲਾਈਫ ਹੈ ਉਹਨਾਂ ਦੀ ਔਰ ਪ੍ਰੋਫੈਸ਼ਨ ਹੈ ਉਹਨਾਂ ਦਾ ਇਹ, ਸੋ ਉਸ ਤੋਂ ਵੀ ਉਹਨਾਂ ਨੂੰ ਹਟਾਇਆ ਨਹੀਂ ਜਾ ਸਕਦਾ, ਮਨਾ ਨਹੀਂ ਕੀਤਾ ਜਾ ਸਕਦਾ, ਉਹ ਵੀ ਉਹਨਾਂ ਦਾ ਹੀ ਫੈਸਲਾ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦਾ ਲਗਾਤਾਰ ਜੁੜੇ ਰਹਿਣਾ ਜ਼ਰੂਰੀ ਹੈ। ਨਵਜੋਤ ਸਿੰਘ Sidhu ਪੰਜਾਬ ਦੀ ਸਿਆਸਤ ਦੇ ਵਿੱਚ ਵੀ ਐਕਟਿਵ ਰਹਿਣ, ਇਹ ਵੀ ਜ਼ਰੂਰੀ ਹੈਗਾ ਨਵਜੋਤ ਸਿੰਘ Sidhu ਦੇ ਲਈ ਵੀ ਔਰ ਪੰਜਾਬ ਦੀ ਰਾਜਨੀਤੀ ਦੇ ਲਈ ਵੀ। ਇਸ ਲਿਹਾਜ਼ ਦੇ ਨਾਲ ਵੀ ਇਸ ਨੂੰ ਵੇਖਿਆ ਜਾਣਾ ਚਾਹੀਦਾ ਹੈ। ਪਰ ਹੁਣ ਵੇਖਣ ਵਾਲੀ ਗੱਲ ਇਸ ਦੇ ਵਿੱਚ ਇਹ ਹੈ ਕਿਉਂਕਿ ਸੀਜ਼ਨ, ਕਿਉਂਕਿ ਪੀਕ ਸੀਜ਼ਨ ਦੋਵਾਂ ਦਾ ਪੈਰਲਲ ਹੈ, IPL ਵੀ ਸੇਮ ਟਾਈਮ ਦੇ ਵਿੱਚ ਹੋ ਰਿਹਾ, ਟਾਈਮਿੰਗ ਤਕਰੀਬਨ ਤਕਰੀਬਨ ਉਹੀ ਹੈ ਜਿਹੜੀ ਚੋਣਾਂ ਦੀ ਟਾਈਮਿੰਗ ਹੈਗੀ ਹੈ, ਜਾਂ ਇਹ ਕਹਿ ਲਿਆ ਜਾਵੇ ਕਿ ਚੋਣਾਂ ਉਸ ਵੇਲੇ ਹੋ ਰਹੀਆਂ ਨੇ ਜਦੋਂ IPL ਹੋ ਰਿਹਾ, ਦੋਵੇਂ ਇੱਕ ਦੂਜੇ ਨਾਲ ਪੈਰਲਲ ਟਾਈਮਿੰਗਸ ਤੇ ਜਿਹੜਾ ਹੈਗਾ ਦੋਵਾਂ ਦੇ ਵਕਤ ਹੈਗਾ। ਔਰ ਇਸ ਵਕਤ ਦੇ ਵਿੱਚ ਕੀ ਨਵਜੋਤ ਸਿੰਘ Sidhu ਸਿਰਫ ਕਮੈਂਟਰੀ ਬਾਕਸ ਤੱਕ ਰਹਿਣਗੇ, ਕ੍ਰਿਕਟ ਕਮੈਂਟਰੀ ਬਾਕਸ ਤੱਕ ਰਹਿਣਗੇ, ਜਾਂ ਪੋਲੀਟੀਕਲ ਬਾਕਸ ਜਿਹੜਾ ਹੈਗਾ ਰਾਜਨੀਤਿਕ ਰੈਲੀਆਂ ਦੇ ਬਾਕਸ ਜਿਹੜੇ ਬਣਨਗੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀ ਰੈਲੀਆਂ ਹੋਣਗੀਆਂ, ਪਾਰਟੀ ਉੱਥੇ ਜਾਵੇਗੀ, ਪ੍ਰਚਾਰ ਕਰੇਗੀ, ਉਸ ਦੇ ਵਿੱਚ ਨਵਜੋਤ ਸਿੰਘ Sidhu ਨੂੰ ਕਿਤੇ ਪਾਰਟੀ ਨੂੰ ਕਿਤੇ ਲੱਗੇਗਾ ਕਿ ਹਾਂ, ਇਸ ਥਾਂ ਤੇ ਭੇਜਣਾ ਚਾਹੀਦਾ, ਤਾਂ ਕਿ ਉਹ ਨਵਜੋਤ ਸਿੰਘ Sidhu ਉੱਥੇ ਜਾਣਗੇ ਜਾਂ ਨਹੀਂ ਜਾਣਗੇ, ਇਹ ਵੀ ਆਪਣੇ ਆਪ ਵਿੱਚ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਇਹ ਕਲੀਅਰ ਹੋ ਗਿਆ ਕਿ ਨਵਜੋਤ ਸਿੰਘ Sidhu ਕ੍ਰਿਕਟ ਦੇ ਕਮੈਂਟਰੀ ਬਾਕਸ ਵਿੱਚ ਤਾਂ ਵਾਪਸੀ ਕਰਨ ਜਾ ਰਹੇ ਨੇ। ਇੱਕ ਦਹਾਕੇ ਬਾਅਦ ਨਵਜੋਤ ਸਿੰਘ Sidhu ਦੀ ਇਹ ਵਾਪਸੀ ਹੋਣ ਜਾ ਰਹੀ ਹੈ। ਕਮੈਂਟਰੀ ਬਾਕਸ ਦੇ ਵਿੱਚ ਨਵਜੋਤ ਸਿੰਘ Sidhu ਦਾ ਅੰਦਾਜ਼, ਨਵਜੋਤ ਸਿੰਘ Sidhu ਦੇ ਪੰਚ, ਨਵਜੋਤ ਸਿੰਘ Sidhu ਦਾ ਇਹ ਕਹਿ ਲਿਆ ਜਾਵੇ ਐਗਰੈਸ਼ਨ, ਉਹਨਾਂ ਦਾ ਤਰੀਕਾ, ਔਰ ਇਹ ਕਿਤੇ ਨਾ ਕਿਤੇ ਰਾਜਨੀਤਿਕ ਮੰਚ ਤੇ ਵੀ ਅਸੀਂ ਦੇਖਿਆ ਕਿ ਨਵਜੋਤ ਸਿੰਘ Sidhu ਦੇ ਅੰਦਰ ਤੋਂ ਕ੍ਰਿਕਟਰ ਜਿਹੜਾ ਹੈਗਾ ਉਹ ਕਦੇ ਵੀ ਬਾਹਰ ਇਹ ਕਹਿ ਲਿਆ ਜਾਵੇ ਕਿ ਉਹ ਖਤਮ ਹੋ ਗਿਆ ਹੈ ਜਾਂ ਉਸ ਨੂੰ ਉਹਨਾਂ ਨੇ ਸਾਈਡਲਾਈਨ ਕਰਤਾ, ਅਜਿਹਾ ਨਹੀਂ ਹੈ। ਤਸਵੀਰਾਂ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਨਾਲ ਚੱਲ ਰਹੀਆਂ ਨੇ, ਇਹ ਅੰਦਾਜ਼ ਜਿਹੜਾ ਹੈਗਾ ਖਾਲੀ ਹੱਥ ਦੇ ਵਿੱਚ ਵੀ ਬੱਲਾ ਘੁਮਾਉਣ ਵਾਲਾ ਅੰਦਾਜ਼, ਇਹ ਕਿਤੇ ਨਾ ਕਿਤੇ ਜ਼ਾਹਿਰ ਕਰਦਾ ਹੈ, ਕਿਤੇ ਨਾ ਕਿਤੇ ਦਰਸਾਉਂਦਾ ਹੈ ਕਿ ਨਵਜੋਤ ਸਿੰਘ Sidhu ਕ੍ਰਿਕਟਰ ਜਿਹੜੇ ਬਤੌਰ ਕ੍ਰਿਕਟਰ ਜਿਨ੍ਹਾਂ ਨੇ ਆਪਣਾ ਪ੍ਰੋਫੈਸ਼ਨ ਚੁਣਿਆ, ਉਹ ਕ੍ਰਿਕਟ ਤੋਂ ਵੱਖ ਨਹੀਂ ਹੋ ਸਕਦੇ। ਕ੍ਰਿਕਟ ਭਾਵੇਂ ਸਿਆਸੀ ਸਟੇਜ ਵੀ ਹੋਵੇ, ਉੱਥੇ ਵੀ ਉਹ ਖਾਲੀ ਹੱਥ ਬੱਲਾ ਘੁਮਾ ਕੇ ਆਪਣੇ ਵਿਰੋਧੀਆਂ ਨੂੰ ਭਾਵੇਂ ਇਸ਼ਾਰਾ ਕਰ ਰਹੇ ਹੋਣ, ਭਾਵੇਂ ਆਪਣੇ ਜਿਹੜਾ ਫੈਨ ਫੋਲੋਇੰਗ ਹੈਗੀ ਹੈ ਉਸ ਦੇ ਵਿੱਚ ਜੋਸ਼ ਭਰ ਰਹੇ ਹੋਣ, ਔਰ ਉਹ ਉਹ ਤਰੀਕਾ ਜਿਹੜਾ ਹੈਗਾ ਨਵਜੋਤ ਸਿੰਘ Sidhu ਦਾ, ਉਹ ਕਿਤੇ ਨਾ ਕਿਤੇ ਚਰਚਾ ਵਿੱਚ ਰਹਿੰਦਾ ਹੈ। ਸੋ ਇਸੇ ਕਰਕੇ ਹੁਣ ਨਵਜੋਤ ਸਿੰਘ Sidhu ਜਦੋਂ ਬਤੌਰ ਕਮੈਂਟੇਟਰ ਕ੍ਰਿਕਟ ਬਾਕਸ ਦੇ ਵਿੱਚ, ਕਮੈਂਟਰੀ ਬਾਕਸ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ, ਤਾਂ ਆਪਣੇ ਆਪ ਵਿੱਚ ਇਹ ਵੱਡਾ ਸਵਾਲ ਹੈਗਾ ਕਿ ਕੀ ਹੁਣ ਇਹ ਸਿਆਸੀ ਸਟੇਜ ਤੇ ਜਿਹੜਾ ਉਹ ਖਾਲੀ ਹੱਥ ਬੱਲਾ ਘੁਮਾ ਰਹੇ ਸੀਗੇ, ਉਹ ਘੁਮਾਣਾ ਕੀ ਸਾਈਡਲਾਈਨ ਹੋ ਜਾਵੇਗਾ? ਕਿਉਂਕਿ ਪੀਕ ਹੈ, ਔਰ ਪੀਕ ਜਦੋਂ ਹੁੰਦਾ ਹੈ ਔਰ ਦੂਜੇ ਪਾਸੇ ਕੰਟਰੈਕਟ ਵੀ ਹੈਗਾ, ਪ੍ਰੋਫੈਸ਼ਨਲ ਕੰਟਰੈਕਟ ਵੀ ਹੈਗਾ, ਉਸ ਕੰਟਰੈਕਟ ਦੇ ਵਿੱਚ ਕੀ ਕੁਝ ਨਵਜੋਤ ਸਿੰਘ Sidhu ਨੇ ਕਬੂਲ ਕੀਤਾ ਹੈ, ਕੀ ਕੁਝ ਕੰਟਰੈਕਟ ਵਿੱਚ ਲਿਖਿਆ ਗਿਆ ਹੈ ਚੈਨਲ ਦੇ ਵੱਲੋਂ ਜਾਂ ਕੰਪਨੀ ਦੇ ਵੱਲੋਂ, ਔਰ ਨਵਜੋਤ ਸਿੰਘ Sidhu ਵੱਲੋਂ ਕੀ ਕੋਈ ਸ਼ਰਤ ਰੱਖੀ ਗਈ ਹੈ ਕਿ ਜੇਕਰ ਪਾਰਟੀ ਮੈਨੂੰ ਸੱਦਦੀ ਹੈ ਤਾਂ ਮੈਂ ਉਸ ਕਮੈਂਟਰੀ ਬਾਕਸ ਤੋਂ ਵਾਪਸ ਪੋਲਿਟੀਕਲ ਸਟੇਜ ਤੇ ਵੀ ਆਵਾਂਗਾ, ਕਿ ਇਸ ਤਰੀਕੇ ਦੀ ਸ਼ਰਤਾਂ ਵੀ ਰੱਖੀਆਂ ਗਈਆਂ ਨੇ? ਇਹ ਸਾਰਾ ਕੁਝ ਹੈ ਜੋ ਸਮਝਣ ਵਾਲੀ ਗੱਲ ਹੈਗੀ ਹੈ ਇਸ ਪੂਰੇ ਮਾਮਲੇ ਦੇ ਵਿੱਚ। ਨਵਜੋਤ ਸਿੰਘ Sidhu ਦੀ ਵਾਪਸੀ ਹੋਣ ਜਾ ਰਹੀ ਹੈ ਔਰ ਨਵਜੋਤ ਸਿੰਘ Sidhu ਕਮੈਂਟਰੀ ਬਾਕਸ ਤੋਂ ਆਪਣੇ ਚਾਹਣ ਵਾਲਿਆਂ ਨੂੰ, ਕ੍ਰਿਕਟ ਫੈਨਸ ਨੂੰ ਇੱਕ ਵੱਖਰੇ ਅੰਦਾਜ਼ ਦੇ ਵਿੱਚ, ਵੱਖਰਾ ਅੰਦਾਜ਼, ਦਸ ਸਾਲਾਂ ਬਾਅਦ ਵਾਪਸੀ ਕਿਉਂਕਿ ਹੋ ਰਹੀ ਹੈ, ਇੱਕ ਵੱਖਰੇ ਅੰਦਾਜ਼ ਦੇ ਵਿੱਚ ਉਹ ਵਾਪਸੀ ਕਰਨਗੇ ਔਰ ਵਾਪਸੀ ਹੋਏਗੀ ਕਮੈਂਟਰੀ ਬਾਕਸ ਵਿੱਚ ਸਰਦਾਰ ਨਵਜੋਤ ਸਿੰਘ Sidhu.